ਦੇਸ਼ ਦੇ ਪ੍ਰਧਾਨ ਮੰਤਰੀ ਤੀਜੀ ਵਾਰੀ ਬਣਨ ਤੇ ਪਾਤੜਾਂ ਸ਼ਹਿਰ ਅੰਦਰ ਬੀਜੇਪੀ ਆਗੂਆਂ ਵੱਲੋਂ ਵੱਡੀ ਕੁ- ਗਿਣਤੀ ਵਿੱਚ ਪਹੁੰਚ ਕੇ ਢੋਲ ਢਮੱਕੇ ਅਤੇ ਆਤਿਸ਼ਬਾਜ਼ੀ ਚਲਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ ਹੈ। ਨਾਲ ਦੀ ਨਾਲ ਇੱਥੇ ਲੋਕਾਂ ਨੂੰ ਵੱਡੀ ਤਾਦਾਦ ਵਿੱਚ ਲੱਡੂ ਵੀ ਵੰਡੇ ਗਏ ਹਨ ਔਰ ਨੱਚ ਅ, ਟੱਪ ਕੇ ਢੋਲ ਢਮੱਕੇ ਨਾਲ ਇੱਥੇ ਗਾਨ ਕੀਤਾ ਗਿਆ ਹੈ। ਪਾਤੜਾਂ ਸ਼ਹਿਰ ਅੰਦਰ ਇੱਕ ਬੀਜੇਪੀ ਵਰਕਰਾਂ ਵੱਲੋਂ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ ਹੈ। ਅਸੀਂ ਦੇਖਦੇ ਹਾਂ ਅੱਗੇ ਵਰਕਰਾਂ ਵਿੱਚ। ਜਦੋਂ ਕਿ ਦੂਜੀ ਵਾਰ ਸੂਬੇ ਦੇ ਵਿੱਚ ਬੀਜੇਪੀ ਦੀ ਨਰਿੰਦਰ ਮੋਦੀ ਦੀ ਸਰਕਾਰ ਬਣ ਕੇ ਆਈ ਆ। ਇਸ ਵਕਤ ਪਾਤੜਾਂ ਦੇ ਵਿੱਚ ਅਸੀਂ ਭਗਤ ਸਿੰਘ ਚੌਕ ਵਿੱਚ ਖੜੇ ਹਾਂ, ਜਿੱਥੇ ਕਿ ਅੱਜ ਪਟਾਕੇ ਚਲਾ ਕੇ ਔਰ ਖੁਸ਼ੀਆਂ ਦਾ ਇਜ਼ਹਾਰ ਕਰ ਰਹੇ ਨੇ, ਲੱਡੂ ਵੰਡ ਰਹੇ ਨੇ। ਇੱਥੇ ਬੀਜੇਪੀ ਦੇ ਆਗੂ ਜਿਹੜੇ ਨੇ, ਵਰਕਰ ਨੇ, ਜਿਹੜੇ ਜੇ ਕਿ ਅ, ਇ- ਹਲਕਾ ਇੰਚਾਰਜ ਵੀ ਨੇ, ਅਸੀਂ ਉਹਨਾਂ ਨਾਲ ਗੱਲ ਕਰਨੀ ਚਾਹਾਂਗੇ ਕਿਸ ਤਰ੍ਹਾਂ ਅੱਜ ਜਿਹੜਾ ਮਾਹੌਲ ਹੈ ਔਰ ਤੁਸੀਂ ਜਿਵੇਂ ਅੱਜ ਅ, ਪ੍ਰਧਾਨ ਜੀ ਖੁਸ਼ੀ ਦਾ ਇਜ਼ਹਾਰ ਕਰ ਰਹੇ ਹੋ, ਲੱਡੂ ਵੰਡ ਰਹੇ ਹੋ ਔਰ ਕਿਸ ਤਰ੍ਹਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬਹੁਤ ਖੁਸ਼ੀ ਦੇ ਲਮਹੇ ਨੇ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੇਸ਼ ਦੀ ਤੀਜੀ ਵਾਰੀ ਵਾਂਗਡੋਰ ਸੰਭਾਲ ਰਹੇ ਨੇ। ਉਹਨਾਂ ਨੇ ਪਿਛਲੇ ਦਸ ਸਾਲਾਂ ਦੇ ਵਿੱਚ ਵਧੀਆ ਕੰਮ ਕੀਤੇ, ਹਰ ਗਰੀਬ ਵਾਸਤੇ, ਹਰ ਮਜ਼ਲੂਮ ਵਾਸਤੇ, ਹਰ ਵਪਾਰੀ ਵਾਸਤੇ, ਹਰ ਵਰਗ ਵਾਸਤੇ ਉਹਨਾਂ ਨੇ ਕੰਮ ਕੀਤਾ, ਤਾਂ ਲੋਕਾਂ ਨੇ ਬਹੁਮਤ ਦੇ ਕੇ ਐਨਡੀਏ ਦੀ ਸਰਕਾਰ ਬਣਾਈ ਹੈ। ਤੀਜੀ ਵਾਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਹੁੰ ਚੱਕ ਰਹੇ ਨੇ ਤੇ ਇੱਥੇ ਅਸੀਂ ਪਾਤੜਾਂ ਦੇ ਵਿੱਚ ਸਾਰੇ ਸ਼ਤਰਾਣੇ ਦੀ ਲੀਡਰਸ਼ਿਪ, ਸਾਰੇ ਵਰਕਰ ਸਾਹਿਬਾਨ, ਸ- ਸਾਰੇ ਪੁਰਾਣੇ ਤੇ ਨਵੇਂ ਲੀਡਰ ਸਾਰੇ ਇਕੱਠੇ ਹੋ ਕੇ ਅਸੀਂ ਲੱਡੂ ਵੰਡ ਕੇ ਖੁਸ਼ੀ ਦਾ ਇਜ਼ਹਾਰ ਕਰ ਰਹੇ ਹਾਂ।
ਜੈ ਸ਼੍ਰੀ ਰਾਮ। ਜਿਵੇਂ ਜਿਵੇਂ ਅੱਜ ਖੁਸ਼ੀ ਕਾਫੀ ਜ਼ਿਆਦੀ ਹੈ, ਮਾਹੌਲ ਕਾਫੀ ਗਰਮਾਇਆ ਹੋਇਆ ਹੈ, ਪਟਾਕੇ ਚਲਾ ਰਹੇ ਹੋ, ਇਹ ਖੁਸ਼ੀ ਦਾ ਮਾਹੌਲ ਸਾਰੇ ਦੇਸ਼ ਵਿੱਚ ਹੀ ਸ਼ਾਇਦ ਮਨਾਇਆ ਜਾ ਰਿਹਾ ਹੋਣਾ ਹੈ, ਕਿਉਂਕਿ ਤੀਜੀ ਵਾਰ ਜਦੋਂ ਕਿ ਅ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣੇ ਨੇ, ਅੱਜ ਸਹੁੰ ਚੁੱਕ ਪ੍ਰੋਗਰਾਮ ਸੀਗਾ। ਵਰਕਰਾਂ ਦੇ ਵਿੱਚ ਔਰ ਪਿੰਡਾਂ ਦੇ ਵਿੱਚ ਵੀ ਕਿਸ ਤਰ੍ਹਾਂ ਦਾ ਅੱਜ ਤੁਸੀਂ ਉਤਸ਼ਾਹ ਦੇਖਣ ਨੂੰ ਤੁਹਾਡੇ?
ਬਹੁਤ ਹੀ ਬਹੁਤ ਖੁਸ਼ੀ ਦਾ, ਸਾਰੇ ਦੇਸ਼ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ, ਸਾਰੇ ਦੇਸ਼ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਸਾਰੇ ਸ਼ਤਰਾਣੇ ਦੇ ਵਿੱਚ, ਇਸ ਹਲਕੇ ਦੇ ਸ਼ਤਰਾਣੇ ਦੇ ਵਿੱਚ, ਅਸੀਂ ਪਾਤੜਾਂ ਦੇ ਵਿੱਚ ਸਾਰੇ ਲੱਡੂ ਵੰਡ ਰਹੇ ਹਾਂ। ਸਾਰੇ ਹਲਕੇ ਦੇ ਲੋਕ, ਸਾਰੇ ਲੋਕ ਇੱਥੇ ਇਕੱਠੇ ਹੋਏ ਆ। ਪਾਰਟੀ ਤੋਂ ਉੱਪਰ ਉੱਠ ਕੇ ਸ਼੍ਰੀ ਨਰਿੰਦਰ ਭਾਈ ਵਾਸਤੇ ਸਾਰੇ ਲੋਕ ਇੱਥੇ ਇਕੱਠੇ ਹੋਏ ਆ ਤੇ ਲੱਡੂ ਵੰਡ ਕੇ ਖੁਸ਼ੀਆਂ ਮਨਾ ਰਹੇ ਆ।
ਗਰਗ ਸਾਹਿਬ, ਤੁਸੀਂ ਵੀ ਬੀਜੇਪੀ ਦੇ ਵਿੱਚ ਹੋ। ਹਾਂਜੀ ਪ੍ਰਧਾਨ ਜੀ, ਐਮਸੀਓ ਕੌਂਸਲਰ ਰਹੇ ਹੋ ਤੁਸੀਂ, ਐਤਕੀ ਬੀਜੇਪੀ 'ਚ ਪਹੁੰਚੇ ਹੋ ਔਰ ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਿਆ ਤੁਹਾਨੂੰ?
ਸਭ ਤੋਂ ਪਹਿਲਾਂ ਅੱਜ ਜਿੰਨੇ ਵੀ ਵਰਕਰ ਸਾਡੇ ਬਾਈ ਨਰਾਇਣ ਸਿੰਘ ਨਰਸੋਤ ਇਸ ਹਲਕੇ ਦੇ ਪ੍ਰਧਾਨ ਨੇ, ਜਿਹੜੀ ਕਮਾਂਡ ਕਰ ਰਹੇ ਨੇ, ਅਸੀਂ ਸਾਰੇ ਵਰਕਰ ਇਹਨਾਂ ਦੇ ਸੱਦੇ ਦੇ ਇਕੱਤਰ ਹੋਏ ਹਾਂ। ਔਰ ਜਿਹੜੇ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਾਈ ਨਰਿੰਦਰ ਸਿੰਘ ਮੋਦੀ ਤੀਜੀ ਵਾਰ ਚੁਣੇ ਗਏ ਨੇ, ਸਾਨੂੰ ਅਸੀਂ ਸਾਰਿਆਂ ਵੱਲੋਂ ਬਾਈ ਨਰਿੰਦਰ ਮੋਦੀ ਨੂੰ ਬਹੁਤ ਬਹੁਤ ਮੁਬਾਰਕਾਂ। ਦੇਸ਼ ਨੂੰ ਪਹਿਲਾਂ ਵੀ ਤਰੱਕੀ ਦੀ ਲੀਹਾਂ ਤੇ ਲੈ ਕੇ ਗਏ ਨੇ ਔਰ ਦੁਬਾਰਾ ਵੀ ਇਸ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾਣ। ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਨਰਿੰਦਰ ਮੋਦੀ।
ਗਰਗ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਮਾਹੌਲ ਅੱਜ, ਜਿਵੇਂ ਗਰਮਾਇਆ ਹੋਇਆ ਹੈ ਬੀਜੇਪੀ ਵੱਲੋਂ ਕਾਫੀ ਵਰਕਰਾਂ ਦੇ ਵਿੱਚ, ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ? ਬੀਜੇਪੀ ਦੀਆਂ ਅੱਜ ਖੁਸ਼ੀਆਂ ਕਿਵੇਂ ਬੁਲੰਦੀਆਂ ਤੇ ਚੱਲ ਰਹੀਆਂ, ਜਿਵੇਂ ਸਾਰੇ ਚਾਰੇ ਪਾਸੇ ਢੋਲ ਢਮੱਕਾ ਹੋ ਰਿਹਾ, ਔਰ ਕਿਸ ਤਰ੍ਹਾਂ ਦਾ ਅੱਜ ਮਾਹੌਲ ਸਰ?
ਆਜੋ ਜੀ, ਆਜੋ ਜੀ।
ਮੈਂ ਸਾਰੇ ਹੀ ਸਾਡੇ ਹਲਕੇ ਸ਼ਤਰਾਣੇ ਦੇ ਬੀਜੇਪੀ ਦੇ ਵਰਕਰਾਂ ਨੂੰ ਵਧਾਈ ਦਿੰਦਾ, ਕਿਉਂਕਿ ਤੀਜੀ ਵਾਰ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਇਹ ਇੱਕ ਸਾਡੇ ਦੇਸ਼ ਦਾ ਬਹੁਤ ਹੀ ਅੱਜ ਭਾਗਾਂ ਵਾਲਾ ਦਿਨ ਆ, ਕਿਉਂਕਿ ਅਗਰ ਮੋਦੀ ਜੀ ਨੇ ਕੰਮ ਕੀਤੇ ਨੇ ਤਾਂ ਹੀ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਰਹੇ ਨੇ। ਤੇ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਪਰਮਾਤਮਾ ਉਹਨਾਂ ਨੂੰ ਬਹੁਤ ਲੰਬੀ ਉਮਰ ਦੇਵੇ ਔਰ ਇਸ ਤਰ੍ਹਾਂ ਹੀ ਉਹ ਦੇਸ਼ ਦੀ ਤਰੱਕੀ ਕਰਦੇ ਰਹਿਣ। ਤੇ ਨਾਲ ਹੀ ਮੈਂ ਸਾਡੇ ਪੰਜਾਬ ਦੇ ਵਿੱਚ ਕੈਬਨਿਟ ਦੇ ਵਿੱਚ ਜੋ ਸੈਂਟਰ ਦੇ ਵਿੱਚ ਰਮਨੀਤ ਬਿੱਟੂ ਜੀ ਲਏ ਨੇ, ਉਹਨਾਂ ਨੂੰ ਵੀ ਵਧਾਈ ਦਿੰਦਾ ਔਰ ਪੰਜਾਬ ਦੇ ਸਾਰੇ ਹੀ ਲੋਕਾਂ ਨੂੰ ਔਰ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਵੀ ਇਹੋ ਜਿਹੀ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣੇ ਨੇ, ਇਹੋ ਜਿਹੇ ਸ਼ਖਸ ਦੀ ਪਰਮਾਤਮਾ ਲੰਮੀ ਉਮਰ ਕਰੇ ਔਰ ਦਿਨ ਦੁੱਗਣੀ ਰਾਤ ਚੌਗੁਣੀ ਸਾਰੇ ਪੰਜਾਬ ਤੇ ਦੇਸ਼ ਵਾਸੀਆਂ ਨੂੰ ਤਰੱਕੀ ਬਖਸ਼ੇ।
ਪ੍ਰਧਾਨ ਜੀ, ਤੁਸੀਂ ਕਾਫੀ ਲੰਮੇ ਸਮੇਂ ਤੋਂ ਬੀਜੇਪੀ ਦੇ ਥੰਮ ਰਹੇ ਆ ਇਸ ਇਲਾਕੇ ਦੇ ਵਿੱਚ ਔਰ ਅੱਜ ਵੀ ਤੁਹਾਡਾ ਸਭ ਤੋਂ ਅੱਗੇ ਯੋਗਦਾਨ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਲੱਡੂ ਵੰਡ ਰਹੇ ਆ, ਖੁਸ਼ੀਆਂ ਦਾ ਇਜ਼ਹਾਰ ਕਰ ਰਹੇ ਆ ਔਰ ਨੱਚ ਗਾ ਵੀ ਰਿਹਾ, ਕਾਫੀ ਵਰਕਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਕੀ ਲੱਗ ਰਿਹਾ ਤੁਹਾਨੂੰ, ਜਿਵੇਂ ਕਿ ਨ- ਨਰਿੰਦਰ ਅ, ਮੋਦੀ ਤੀਸਰੀ ਵਾਰ ਬਣੇ ਆ ਔਰ ਦੇਸ਼ ਦੇ ਵਾਸਤੇ ਇਹ ਕਿਸ ਤਰ੍ਹਾਂ ਦਾ ਸਾਬਤ ਹੋਵੇਗਾ?
ਰਾਸ਼ਟਰ ਹਿੱਤ ਵਾਸਤੇ, ਦੇਸ਼ ਦੇ ਭਲੇ ਲਈ, ਦੇਸ਼ ਨੂੰ ਤਰੱਕੀ ਵੱਲ ਲਿਜਾਣ ਲਈ, ਵਿਸ਼ਵ ਗੁਰੂ ਬਣਨ ਲਈ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਵਿੱਚ ਫਿਰ ਦੁਬਾਰਾ ਦੇਸ਼ ਦੀ ਕਰੋੜੋ ਜਨਤਾ ਨੇ ਵਿਸ਼ਵਾਸ ਪ੍ਰਗਟ ਕੀਤਾ ਹੈ, ਜਿਸ ਦੇ ਤਹਿਤ ਐਨ ਡੀ ਏ ਦੀ ਸਰਕਾਰ ਤੀਜੀ ਵਾਰੀ ਬਣਨ ਜਾ ਰਹੀ ਹੈ। ਉੱਨੀ ਸੌ ਬਾਹਠ ਤੋਂ ਬਾਅਦ ਇਹ ਪਹਿਲਾ ਮੌਕਾ ਹੈ ਜਦੋਂ ਪੰਡਿਤ ਜਵਾਹਰ ਲਾਲ ਨਹਿਰੂ ਤੋਂ ਬਾਅਦ ਸ੍ਰੀ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ, ਇਹ ਦੇਸ਼ ਦੇ ਹਿੱਤ ਦੇ ਵਿੱਚ ਵੀ ਹੈ ਔਰ ਦੁਨੀਆ ਦੇ ਹਿੱਤ ਦੇ ਵਿੱਚ ਵੀ ਹੈ। ਅੱਜ ਦੇਸ਼ ਦੇ ਜਿਹੜੇ ਬੜੇ ਬੜੇ ਦੇਸ਼, ਅਮਰੀਕਾ ਵਰਗੇ ਜਿਹੜੇ ਦੇਸ਼ ਨੇ, ਉਹ ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਔਰ ਸਾਡੇ ਦੇਸ਼ ਦੇ ਅੱਗੇ ਸਿਰ ਝੁਕਾਉਂਦੇ ਨੇ। ਇਸ ਕਰਕੇ ਜਿਹੜਾ ਦੇਸ਼ ਨੂੰ ਇੱਕ ਬਹੁਤ ਵੱਡਾ ਇਹ ਉਪਰਾਲਾ ਮਿਲਿਆ, ਬਹੁਤ ਵੱਡੀ ਤਰੱਕੀ ਹੋ ਗਈ ਦੇਸ਼ ਦੀ। ਮਾਨਯੋਗ ਨਰਿੰਦਰ ਮੋਦੀ ਜੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਰਾਸ਼ਟਰ ਹਿੱਤ ਦੇ ਵਿੱਚ ਫੈਸਲਾ ਹੈ। ਔਰ ਜਿਹੜੇ ਹਾਂਜੀ ਹਾਂਜੀ
ਤੁਸੀਂ ਪ੍ਰਧਾਨ ਜੀ ਸਾਰੇ ਪਾਸੇ ਘੁੰਮੇ ਹੋ, ਕਿਉਂਕਿ ਤੁਸੀਂ ਬਰਨਾਲੇ ਸਾਈਡ ਤੇ ਵੀ ਇੰਚਾਰਜ ਰਹੇ ਹੋ, ਕੀ ਲੱਗ ਰਿਹਾ ਤੁਹਾਨੂੰ ਉਸ ਇਲਾਕੇ ਦੇ ਵਿੱਚ ਵੀ, ਜਾਂ ਤੁਹਾਡੀ ਨਜ਼ਰ ਇਸ ਟਾਈਮ ਸ਼ਾਇਦ ਸਾਰੇ ਪੰਜਾਬ ਦੇ ਵਿੱਚ ਹੋਵੇਗੀ, ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਰਹਿ ਗਿਆ ਮਿਲ ਰਿਹਾ ਤੁਹਾਨੂੰ ਬੀਜੇਪੀ ਦਾ?
ਦੇਖੋ, ਗੱਲ ਇਹ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਸਾਡਾ ਛੇ ਪਰਸੈਂਟ ਵੋਟ ਸੀਗਾ ਵੋਟ ਸ਼ੇਅਰ, ਹੁਣ ਅਠਾਰਾਂ ਪਰਸੈਂਟ ਜਿਹੜਾ ਵੋਟ ਸ਼ੇਅਰ ਹੈ ਸਾਡਾ ਪੰਜਾਬ ਦੇ ਵਿੱਚ ਹੋਇਆ। ਲੱਖੋਂ ਵੋਟਾਂ, ਹਾਂ ਉੱਨੀ ਪਰਸੈਂਟ, ਅਠਾਰਾਂ ਪੁਆਇੰਟ ਕੁਛ। ਤੇ ਗੱਲ ਇਹ ਹੈ ਵੀ ਲੋਕਾਂ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਲਾਈਨਾਂ ਦੇ ਵਿੱਚ ਲੱਗ ਕੇ ਜਿਹੜੀ ਹੈਗੀ ਹੈ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਾਈ ਹੈ। ਔਰ ਦੋ ਹਜ਼ਾਰ ਸਤਾਈ ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜਾ ਹੈਗਾ ਪੰਜਾਬ ਦੇ ਵਿੱਚ ਆਪਣਾ ਪਰਚਮ ਲਹਿਰਾਏਗੀ ਔਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਨਿਰੋਲ ਬੀਜੇਪੀ ਦੀ ਸਰਕਾਰ ਬਣੂਗੀ। ਇਹ ਬਹੁਤ ਵੱਡੀ ਗੱਲ ਹੈ, ਪਹਿਲੀ ਵਾਰੀ ਹੋਇਆ ਕਿ ਅਕਾਲੀ ਦਲ ਨੂੰ ਜਿਹੜਾ ਹੈਗਾ ਪਛਾੜ ਕੇ ਪੰਜਾਬ ਦੇ ਵਿੱਚ ਬਹੁਤ ਵੱਡੀ ਤਰ੍ਹਾਂ ਅਕਾਲੀ ਦਲ ਨੂੰ ਸਿਰਫ ਬਾਰਾਂ ਤੇਰਾਂ ਪਰਸੈਂਟ ਵੋਟ ਮਿਲੀ ਹੈ ਪੰਜਾਬ 'ਚ, ਜਦੋਂ ਕਿ ਬੀਜੇਪੀ ਨੂੰ ਉੱਨੀ ਪਰਸੈਂਟ ਵੋਟ ਮਿਲੀ ਹੈ। ਇਸ ਕਰਕੇ ਦੋ ਹਜ਼ਾਰ ਸਤਾਈ ਦਾ ਵੱਲ ਜਿਹੜਾ ਇਸ਼ਾਰਾ ਕਰਦਾ ਪੰਜਾਬ ਕਿ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਦੇ ਵਿੱਚ ਪੰਜਾਬ 'ਚ ਫਿਰ ਅਸੀਂ ਵਿਧਾਨ ਸਭਾ 'ਚ ਝੰਡਾ ਲਹਿਰਾਵਾਂਗੇ।
ਜਿਵੇਂ ਕਿ ਅੱਜ ਲੱਡੂ ਵੰਡ ਕੇ ਇਹਨਾਂ ਖੁਸ਼ੀ ਦਾ ਇਜ਼ਹਾਰ ਕੀਤਾ ਹੈ। ਸੂਬੇ ਅੰਦਰ ਭਾਵੇਂ ਟੱਕਰ ਬਰੋਬਰ ਦੀ ਸੀ, ਪਰ ਚਾਹੇ ਕੋਈ ਵੀ ਸੀਟ ਨਹੀਂ ਬੀਜੇਪੀ ਲੈ ਕੇ ਗਈ, ਪਰ ਅੱਜ ਜਿਵੇਂ ਕਿ ਮਾਹੌਲ ਬਣਿਆ ਹੋਇਆ, ਵਿਆਹ ਵਰਗਾ ਮਾਹੌਲ ਬਣਿਆ ਹੋਇਆ, ਪਾਤੜਾਂ ਭਗਤ ਸਿੰਘ ਚੌਕ ਵਿੱਚ ਵੀ ਢੋਲ ਢਮੱਕੇ ਔਰ ਲੱਡੂ ਵੰਡ ਕੇ ਖੁਸ਼ੀ ਦਾ ਇਜ਼ਹਾਰ ਕਰ ਰਿਹਾ ਬੀਜੇਪੀ ਵਰਕਰ, ਔਰ ਨਾਲ ਉਹਨਾਂ ਦੇ ਆਗੂ ਵੀ ਕਾਫੀ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਿਹਾ, ਕਿਉਂਕਿ ਪ੍ਰਧਾਨ ਮੰਤਰੀ ਤੀਜੀ ਵਾਰ ਜਦੋਂ ਕਿ ਨਰਿੰਦਰ ਮੋਦੀ ਬਣੇ ਨੇ, ਅੱਜ ਇਹਨਾਂ ਨੇ ਹੌਸਲੇ ਬੁਲੰਦ ਹੈ ਔਰ ਕਹਿੰਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਕ ਬਹੁਤ ਵੱਡੇ ਭਾਰਤ ਉੱਭਰ ਕੇ ਸਾਹਮਣੇ ਆਵੇਗਾ।